Faridkot khabarnama ਤੇ ਸਭ ਦਾ ਸਵਾਗਤ ਹੈ। ਚਾਈਨਾ ਡੋਰ ਨੂੰ ਲੈ ਕੇ ਸਰਕਾਰ ਵੱਲੋਂ ਸਖਤ ਹੁਕਮ ਜਾਰੀ ਕੀਤੇ ਗਏ ਨੇ ਕਿ ਜੇਕਰ ਕੋਈ ਚਾਈਨਾ ਡੋਰ ਵੇਚਦਾ ਹੈ ਜਾਂ ਲੈਂਦਾ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਜਿਸ ਵਿੱਚ ਇੱਕ ਲੱਖ ਰੁਪਏ ਦਾ ਜੁਰਮਾਨਾ ਅਤੇ ਦਸ ਸਾਲ ਦੀ ਸਜ਼ਾ ਉਸ ਨੂੰ ਹੋ ਸਕਦੀ ਹੈ। ਜਿਸ ਨੂੰ ਲੈ ਕੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਖਤ ਆਦੇਸ਼ ਜਾਰੀ ਕੀਤੇ ਗਏ ਨੇ ਅਤੇ ਪੰਜਾਬ ਪੁਲਿਸ ਲਗਾਤਾਰ ਚਾਈਨਾ ਡੋਰ ਦੇ ਖਿਲਾਫ ਸਰਚ ਅਭਿਆਨ ਅਤੇ ਕਾਰਵਾਈਆਂ ਕਰ ਰਹੀਆਂ ਨੇ। ਗੱਲ ਕੀਤੀ ਜਾਵੇ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਵੀ ਪਿਛਲੇ ਦਿਨੀ ਉੱਨੀ ਗੱਟੂ ਫੜੇ ਗਏ ਸਨ ਅਤੇ ਹੁਣ ਸੱਤਰ ਦੇ ਕਰੀਬ ਗੱਟੂ ਜਿਹੜੇ ਹੈਗੇ ਆ ਪੁਲਿਸ ਵੱਲੋਂ ਫੜੇ ਗਏ ਨੇ, ਜਿਸ ਦੇ ਨਾਲ ਇੱਕ ਵਿਅਕਤੀ ਨੂੰ ਵੀ ਕਾਬੂ ਕੀਤਾ ਗਿਆ ਹੈ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਗੁਪਤ ਇਤਲਾਹ ਮਿਲੀ ਸੀ, ਜਿਸ ਦੇ ਆਧਾਰ ਤੇ ਉਹਨਾਂ ਵੱਲੋਂ ਇੱਕ ਦਿਨੇਸ਼ ਨਾਮੀ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਕੋਟਕਪੂਰੇ ਤੋਂ ਚਾਈਨਾ ਡੋਰ ਲਿਆ ਕੇ ਅੱਗੇ ਫਰੀਦਕੋਟ ਸ਼ਹਿਰ ਦੇ ਵਿੱਚ ਸਪਲਾਈ ਕਰਦਾ ਸੀ, ਜਿਸ ਦੇ ਕੋਲੋਂ ਉਹਨਾਂ ਨੂੰ ਸੱਤਰ ਗੱਟੂ ਬਰਾਮਦ ਕੀਤੇ ਗਏ ਨੇ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਲੋਕ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ, ਜਿਸ ਨਾਲ ਚਾਈਨਾ ਡੋਰ ਨਾਲ ਜਿੱਥੇ ਪੰਛੀਆਂ ਦਾ ਵੀ ਨੁਕਸਾਨ ਹੁੰਦਾ ਹੈ, ਉੱਥੇ ਆਮ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ ਹੈ। ਇਸ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ। ਜਿਸ ਤਰ੍ਹਾਂ ਲਗਾਤਾਰ ਪੰਜਾਬ ਦੇ ਵਿੱਚ ਚਾਈਨਾ ਡੋਰ ਦੇ ਖਿਲਾਫ ਕਾਰਵਾਈਆਂ ਹੋ ਰਹੀਆਂ ਨੇ, ਫਰੀਦਕੋਟ ਦੇ ਵਿੱਚ ਵੀ ਸੱਤਰ ਗੱਟੂ ਫੜੇ ਨੇ, ਇਸ ਤੋਂ ਪਹਿਲਾਂ ਉੱਨੀ ਗੱਟੂ ਜਿਹੜੇ ਫੜੇ ਗਏ ਸਨ ਤੇ ਲਗਾਤਾਰ ਕਾਰ- ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਅਤੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਚਾਈਨਾ ਡੋਰ ਦਾ ਬਾਈਕਾਟ ਕਰੋ ਅਤੇ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ, ਕਿਉਂਕਿ ਹਰ ਇੱਕ ਲਈ ਇਹ ਘਾਤਕ ਸਾਬਤ ਹੁੰਦੀ ਹੈ। ਤੁਸੀਂ ਵੀ ਵੇਖੋ ਉਹ ਤਸਵੀਰਾਂ ਅਤੇ ਕੀ ਕਿਹਾ ਐਸਐਚਓ ਗੁਰਵਿੰਦਰ ਸਿੰਘ ਨੇ।
ਸਾਨੂੰ ਮੁਖਬਰੀ ਮਿਲੀ ਸੀ ਵੀ ਕੋਈ ਦਿਨੇਸ਼ ਨਾਂ ਦਾ ਮੁੰਡਾ ਜੋ ਕੋਟਕਪੂਰੇ ਤੋਂ ਗੱਟੂ ਲਿਆ ਕੇ ਇੱਥੇ ਲਿਆ ਕੇ ਵੇਚਦਾ ਚਾਈਨਾ ਡੋਰ ਦਾ, ਜੋ ਕਿ ਅਸੀਂ ਉਹਨੂੰ ਰਸਤੇ 'ਚ ਰੋਕਿਆ ਉਹਨੂੰ, ਉਹ ਸੱਤਰ ਗੱਟੂ ਸਾਨੂੰ ਬਰਾਮਦ ਹੋਏ। ਹਾਂਜੀ।
ਤੇ ਫਰਦਰ ਕਾਰਵਾਈ ਸਰ ਕੀ ਕੀਤੀ ਹੈ?
ਹਾਂ, ਤੇ ਕਾਰਵਾਈ ਅਸੀਂ ਪਰਚਾ ਦੇਤਾ, ਅੱਗੇ ਇਨਵੈਸਟੀਗੇਸ਼ਨ ਕਰਾਂਗੇ ਵੀ ਕਿੱਥੋਂ ਲੈ ਕੇ ਆਏ, ਇਹਨੂੰ ਕਿੱਥੋਂ ਵੇਚਣੀ, ਕਿਹਨੂੰ ਵੇਚਣੀ ਸੀ ਇਹ।
ਤੇ ਕਿੰਨੇ ਵਿਅਕਤੀ ਗ੍ਰਿਫਤਾਰ ਹੋਏ?
ਫਿਲਹਾਲ ਤਾਂ ਇੱਕ ਬੰਦਾ ਗ੍ਰਿਫਤਾਰ ਹੋਇਆ, ਫਰਦਰ ਜੋ ਇਨਵੈਸਟੀਗੇਸ਼ਨ ਚ ਆਊਗਾ।
ਤੇ
ਲੋਕਾਂ ਤੋਂ ਅਸੀਂ ਪੁਲਿਸ ਪ੍ਰਸ਼ਾਸਨ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਇਹੀ ਅਪੀਲ ਹੈ ਕਿ ਚਾਈਨਾ ਡੋਰ ਨੂੰ ਨਾ ਖਰੀਦੋ, ਇਹਦੀ ਵਰਤੋਂ ਨਾ ਕਰੋ। ਬੱਚਿਆਂ ਨੂੰ ਵੀ, ਆਪਦੇ ਬੱਚਿਆਂ ਨੂੰ ਵੀ ਸਮਝਾਓ। ਅਸੀਂ ਵੀ ਅਪੀਲ ਕਰਦੇ ਹਾਂ ਵੀ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਾ ਕੀਤੀ ਜਾਵੇ, ਕਿਉਂਕਿ ਬਹੁਤ ਹਾਨੀਕਾਰਕ ਇਹ ਆਪਣੇ ਲਈ, ਆਪਣੇ ਜਵਾਕਾਂ ਲਈ, ਜੋ ਕਿ ਮੋਟਰਸਾਈਕਲ ਤੇ ਜਾਂਦਾ ਜਾਂ ਤੁਰ ਕੇ ਕੋਈ ਪੈਦਲ ਜਾਂਦਾ, ਉਹਦੇ ਲਈ ਬਹੁਤ ਹਾਨੀਕਾਰਕ ਹੈ।
ਜੇ ਕੋਈ ਵੇਚਦਾ ਪਾਇਆ ਜਾਂਦਾ ਵਾ?
ਜੋ ਵੀ ਵੇਚਦਾ ਪਾਇਆ, ਉਹਦੇ ਸਖਤ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਸ ਦੇ ਵਿਰੁੱਧ।